ਜੋ ਮਰਜ਼ੀ ਕਰ ਲਓ, ਮੈਂ ਨਹੀਂ ਕਰਦਾ ਦੁਕਾਨ ਬੰਦ। ਤੁਹਾਨੂੰ ਦੱਸ ਦਈਏ ਕਿ ਅੱਜ ਛੱਬੀ ਤਰੀਕ ਦਿਨ ਸ਼ਨੀਵਾਰ ਨੂੰ ਹਿੰਦੂ ਸੰਗਠਨਾਂ ਦੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ ਅਤੇ ਧਾਰੀਵਾਲ ਵਿੱਚ ਦੁਕਾਨਦਾਰਾਂ ਦੇ ਵੱਲੋਂ ਸਮਰਥਨ ਵੀ ਦਿੱਤਾ ਗਿਆ, ਪਰ ਇੱਕ ਦੁਕਾਨ ਧਾਰੀਵਾਲ ਦੇ ਵਿੱਚ ਖੁੱਲ੍ਹੀ ਸੀ, ਜਿਸ ਨੂੰ ਬੰਦ ਕਰਾਉਣ ਦੇ ਵਾਸਤੇ ਕੁਝ ਹਿੰਦੂ ਆਗੂ ਦੁਕਾਨ ਤੇ ਪਹੁੰਚੇ ਸਨ। ਉੱਥੇ ਉਹਨਾਂ ਦੀ ਬਹਿਸ ਹੁੰਦੀ ਹੈ ਤਾਂ ਮੌਕੇ ਤੇ ਸ਼ਿਵ ਸੈਨਾ ਆਗੂ ਹਨੀ ਮਹਾਜਨ ਆਪਣੀ ਟੀਮ ਦੇ ਨਾਲ ਪਹੁੰਚਦੇ ਹਨ ਔਰ ਦੁਕਾਨਦਾਰ ਦਾ ਕਹਿਣਾ ਹੈ ਕਿ ਮੈਂ ਨਹੀਂ ਦੁਕਾਨ ਬੰਦ ਕਰਦਾ, ਜੋ ਮਰਜ਼ੀ ਕਰ ਲਓ। ਪਰ ਸ਼ਿਵ ਸੈਨਾ ਆਗੂਆਂ ਨੇ ਅਪੀਲ ਕੀਤੀ ਕਿ ਦੁਕਾਨ ਬੰਦ ਕਰ ਦਿਓ ਅਤੇ ਸਾਡਾ ਸਾਥ ਦਿਓ। ਇਸ ਮੌਕੇ ਤੇ ਦੁਕਾਨਦਾਰ ਅਤੇ ਹਨੀ ਮਹਾਜਨ ਦੀ ਬਹਿਸ ਵੀ ਹੋਈ ਤੇ ਉਹਨਾਂ ਨੇ ਦੁਕਾਨ ਦੇ ਬਾਹਰ ਧਰਨਾ ਵੀ ਲਗਾਇਆ। ਆਓ ਵੇਖਦੇ ਹਾਂ ਪੂਰੀ ਖਬਰ ਕਿ ਕੀ ਹੈ ਸਾਰਾ ਮਸਲਾ। ਜਦ ਹਨੀ ਮਹਾਜਨ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਕੀ ਕੁਝ ਕਿਹਾ। ਹੈਲੋ, ਸ਼ਿਵ ਸੈਨਾ ਪ੍ਰਧਾਨ ਹਨੀ ਮਹਾਜਨ ਬੋਲਦੇ ਹੋ?
ਹਾਂਜੀ ਹਾਂਜੀ ਬਿਲਕੁਲ ਜੀ।
ਪ੍ਰਧਾਨ ਜੀ, ਇੱਕ ਇੱਕ ਤੁਸੀਂ ਆਪਣੀ ਫੇਸਬੁੱਕ ਤੇ ਤੁਹਾਡੀ ਇੱਕ ਵੀਡੀਓ ਆਈ ਸੀਗੀ, ਉਹ ਕੀ ਮਸਲਾ ਸੀਗਾ ਸਾਰਾ?
ਜੀ। ਮਸਲਾ ਇਹ ਹੈ ਜੀ ਕਿ ਇੱਕ ਕੋਈ ਦਾਸ ਸਲੂਨ ਵਾਲਾ, ਲੈਕਮੀ ਸਲੂਨ ਵਾਲਾ, ਉਹ ਕੋਈ ਬਾਹਰੋਂ ਆ ਬਟਾਲੇ ਤੋਂ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਜਦੋਂ ਅੱਜ ਧਾਰੀਵਾਲ ਸਾਰਾ ਸ਼ਹਿਰ ਬੰਦ ਰਿਹਾ, ਜਦੋਂ ਅੱਜ ਸਾਰਾ ਧਾਰੀਵਾਲ ਪਹਿਲਗਾਮ ਦੇ ਮੁੱਦੇ ਤੇ ਬੰਦ ਰਿਹਾ, ਜਿਹੜੀਆਂ ਅਠਾਈ ਮੌਤਾਂ,
ਹਾਂਜੀ। ਹਾਂਜੀ।
ਅਠਾਈ ਲੋਕਾਂ ਨੂੰ ਸ਼ਹੀਦ ਕੀਤਾ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ, ਉਹਦੇ ਵਿੱਚ ਹਿੰਦੂਆਂ ਸਤਾਈ ਹਿੰਦੂਆਂ ਪਰਿਵਾਰਾਂ ਦੀ ਮੌਤ ਹੋਈ, ਇੱਕ ਕ੍ਰਿਸਚਨ ਪਰਿਵਾਰ ਦੀ ਵੀ ਮੌਤ ਹੋਈ।
ਹਾਂਜੀ। ਹਾਂਜੀ।
ਉਹਦੇ ਸੰਬੰਧ ਵਿੱਚ ਪੂਰੇ ਦੇਸ਼ ਵਿੱਚ ਰੋਸ ਸੀ। ਅੱਜ ਧਾਰੀਵਾਲ ਬੰਦ ਦੀ ਕਾਲ ਸਾਰੇ ਹਿੰਦੂ ਸੰਗਠਨਾਂ ਵੱਲੋਂ ਦਿੱਤੀ ਗਈ ਸੀ।
ਹਾਂਜੀ।
ਜਦੋਂ ਕਾਲ ਬੰਦ ਦੀ ਦਿੱਤੀ, ਸਾਰਾ ਸ਼ਹਿਰ ਸਵੇਰ ਤੋਂ ਸਵੇਰੇ ਅੱਠ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬੰਦ ਦੀ ਕਾਲ ਦਿੱਤੀ ਸੀ, ਸਾਰਾ ਸ਼ਹਿਰ ਬੰਦ ਰਿਹਾ।
ਠੀਕ ਹੈ ਜੀ।
ਲੇਕਿਨ ਇੱਕ ਸਲੂਨ ਵਾਲੇ ਵੱਲੋਂ, ਮਾਲਕ ਵੱਲੋਂ, ਉੱਥੇ ਸਾਡੇ ਕੁਝ ਨੌਜਵਾਨਾਂ ਵੱਲੋਂ ਬੰਦ ਕਰਾਉਣ ਦੀ ਗੱਲ ਕੀਤੀ ਤੇ ਉਹਨੇ ਬਦਸਲੂਕੀ ਕੀਤੀ।
ਹਾਂਜੀ। ਠੀਕ ਹੈ।
ਉਸ ਤੋਂ ਬਾਅਦ ਅਸੀਂ ਉੱਥੇ ਮੌਕੇ ਤੇ ਪਹੁੰਚੇ ਤੇ ਅਸੀਂ ਜਾ ਕੇ ਇਹ ਗੱਲ ਕਹੀ ਕਿ ਜਦੋਂ ਸਾਰਾ ਸ਼ਹਿਰ ਬੰਦ ਆ ਤੇ ਤੂੰ ਬੰਦ ਕਿਉਂ ਨਹੀਂ ਕਰ ਰਿਹਾ? ਤੇ ਉਹ ਕਹਿੰਦਾ ਮੈਂ ਬੰਦ ਨਹੀਂ ਕਰਾਂਗਾ।
ਹਾਂ ਹਾਂ।
ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਦੇ ਕੁਝ ਅਧਿਕਾਰੀ ਵਿੱਚ ਆਏ, ਉਹਨਾਂ ਨੇ ਸਾਡੇ ਨਾਲ ਵੀ ਗੱਲ ਕੀਤੀ, ਮੁੜ ਕੇ ਉਹ ਸਲੂਨ ਬੰਦ ਕਰਕੇ ਉੱਥੋਂ ਚਲ ਗਿਆ।
ਸਲੂਨ ਸਲੂਨ ਬੰਦ ਕਰ ਜੀ। ਇਹ ਹਨੀ ਜੀ, ਤੁਹਾਨੂੰ ਕੋਈ ਧਮਕੀ ਵੀ ਦਿੱਤੀ ਗਈ ਕੋਈ ਭਲਾ?
ਧਮਕੀ ਨਹੀਂ ਦਿੱਤੀ ਗਈ, ਉਹ ਕਹਿ ਰਿਹਾ ਸੀ ਮੈਂ ਸਲੂਨ ਬੰਦ ਨਹੀਂ ਕਰਾਂਗਾ। ਬੰਦ ਤੇ ਅਸੀਂ ਪੱਤਰਕਾਰ ਸਾਹਿਬ ਪੰਜ ਮਿੰਟ ਚ ਕਰਾ ਲਈਏ, ਪਰ ਅਸੀਂ ਸ਼ਾਂਤੀ ਚਾਹੁੰਦੇ ਹਾਂ।
ਹਾਂਜੀ। ਠੀਕ।
ਅਸੀਂ ਨਹੀਂ ਚਾਹੁੰਦੇ ਕਿ ਬਦਮਾਸ਼ੀ ਹੋਵੇ, ਦੰਗਾ ਹੋਵੇ, ਗੁੰਡਾਗਰਦੀ ਹੋਵੇ, ਅਸੀਂ ਸ਼ਾਂਤੀ ਚਾਹੁੰਦੇ ਹਾਂ। ਲੇਕਿਨ ਇਹੋ ਜਿਹੇ ਲੋਕ, ਮੈਂ ਧਾਰੀਵਾਲ ਸ਼ਹਿਰ ਨਿਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਜਦੋਂ ਤੁਸੀਂ ਸ਼ਹਿਰ ਬੰਦ ਕਰਕੇ, ਦੁਕਾਨਾਂ ਬੰਦ ਕਰਕੇ ਸੜਕਾਂ ਤੇ ਉਤਰੇ ਦਿਓ ਸਾਡੇ ਨਾਲ, ਪਰ ਉਹਦੇ ਬਾਵਜੂਦ ਇਹ ਲੋਕ ਜਿਹੜੇ ਨੇ ਜਿਹੜੇ ਨੇ ਉਹ ਸਾਡੇ ਸਮਾਜ ਨੂੰ ਵੰਗਾਰ ਰਹੇ ਨੇ।
ਹਾਂਜੀ।
ਪੂਰਾ ਧਾਰੀਵਾਲ, ਹਿੰਦੂ, ਸਿੱਖ, ਈਸਾਈ ਸਾਰਿਆਂ ਨੇ ਧਾਰੀਵਾਲ ਬੰਦ ਕਰਕੇ ਰੋਸ ਪ੍ਰਗਟ ਕੀਤਾ, ਕਿਉਂਕਿ ਲੋਕਾਂ ਦੇ ਮਨਾਂ 'ਚ ਗੁੱਸਾ ਹੈ ਕਿ ਜਿਹੜੇ
ਹਾਂਜੀ ਹਾਂਜੀ। ਹਾਂਜੀ। ਹਾਂਜੀ, ਮਤਲਬ ਕਿ ਸ਼ਾਂਤ ਸ਼ਾਂਤਮਈ ਦਾ ਪ੍ਰਦਰਸ਼ਨ ਹੋ ਰਿਹਾ ਸੀਗਾ ਤੁਹਾਡਾ।
ਹਾਂ ਸੱਤ ਮਹੀਨਾ, ਪਰ ਇਹਨਾਂ ਥੋੜਾ ਖਰਾਬ ਕੀਤਾ, ਹੁਣ ਬੰਦ ਕਰਤਾ। ਜੇ ਦੁਬਾਰਾ ਜੇ ਦੁਬਾਰਾ ਖੋਲਣਗੇ ਤੇ ਫਿਰ ਸ਼ਿਵ ਸੈਨਾ, ਹਿੰਦੂ ਸੰਗਠਨ ਜਿਹੜੇ ਨਾਲ ਨੇ, ਉਹਨਾਂ ਨੂੰ ਲੈ ਕੇ ਹੀ ਆਪਣੇ ਤਰੀਕੇ ਨਾਲ ਬੰਦ ਕਰਾਵਾਂਗੇ।
ਅੱਛਾ, ਹੁਣ ਬੰਦ, ਹੁਣ ਸਲੂਨ ਬੰਦ ਹੋ ਗਿਆ ਹੁਣ? ਹਾਂਜੀ। ਹਾਂਜੀ।
ਫਿਰ ਸਾਡਾ ਤਰੀਕਾ ਸ਼ਿਵ ਸੈਨਾ ਦਾ ਜੋ ਵੀ ਹੋਊਗਾ, ਉਹਦਾ ਜ਼ਿੰਮੇਵਾਰ ਇਹ ਆਪ ਹੋਣ।
ਠੀਕ ਹੈ ਪ੍ਰਧਾਨ ਜੀ।
ਦੇਖੋ ਜੀ, ਅੱਜ ਸਾਰੇ ਸ਼ਹਿਰ ਨੇ ਸਾਡਾ ਸਾਥ ਦਿੱਤਾ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸਾਰਾ ਸ਼ਹਿਰ ਬੰਦ ਪਿਆ, ਚਾਹੇ ਉਹ ਕੋਈ ਵੀ ਸਮੁਦਾਇ ਹੈ, ਉਹਨੇ ਆਪਣਾ ਰੋਸ ਪ੍ਰਗਟ ਕੀਤਾ ਕਿ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਅਸੀਂ ਉਹਦਾ ਰੋਸ ਪ੍ਰਗਟ ਕਰਦੇ ਹਾਂ। ਇਨਸਾਨੀਅਤ ਤੇ ਹਮਲਾ ਹੋਇਆ, ਉਹਦੇ ਵਿੱਚ ਕ੍ਰਿਸਚਨ ਸਮੁਦਾਇ ਦੇ ਲੋਕ ਵੀ ਮਰੇ, ਉਹਦੇ ਵਿੱਚ ਹਿੰਦੂ ਵੀ ਮਰੇ, ਉਹਦੇ ਵਿੱਚ ਇੱਕ ਮੁਸਲਮਾਨ ਕਸ਼ਮੀਰੀ ਵੀ ਮਰਿਆ, ਪਰ ਸਾਰਾ ਸ਼ਹਿਰ ਸਹਿਯੋਗ ਦੇ ਰਿਹਾ ਹੈ। ਲੇਕਿਨ ਆ ਸਲੂਨ ਵਾਲੇ, ਸ਼ਹਿਰ ਵਾਲਿਓ ਯਾਦ ਰੱਖਿਓ, ਇਹ ਸਲੂਨ ਵਾਲੇ ਕੀ ਕਹਿ ਰਹੇ ਨੇ ਕਿ ਅਸੀਂ ਬਾਜ਼ਾਰ ਬੰਦ, ਦੁਕਾਨ ਬੰਦ ਨਹੀਂ ਕਰਨੀ। ਦੁਕਾਨ ਤਾਂ ਅਸੀਂ ਪੰਜ ਮਿੰਟ ਚ ਬੰਦ ਕਰਾ ਲਈਏ, ਪਰ ਅਸੀਂ ਦੰਗਾ ਨਹੀਂ ਕਰਾਉਣਾ ਚਾਹੁੰਦੇ, ਅਸੀਂ ਤੋੜ ਫੋੜ ਨਹੀਂ ਕਰਾਉਣਾ ਚਾਹੁੰਦੇ। ਪਰ ਮੈਂ ਲੋਕਲ ਥਾਣੇ ਨੂੰ ਵੀ ਇਤਲਾਹ ਦਿੱਤੀ ਹੈ, ਜਦੋਂ ਸਾਰਾ ਸ਼ਹਿਰ ਬੰਦ ਪਿਆ, ਮੈਡੀਕਲ ਸਟੋਰ ਤੇ ਡੇਅਰੀਆਂ ਖੁੱਲੀਆਂ ਪਈਆਂ, ਸਾਰਾ ਸ਼ਹਿਰ ਬੰਦ ਪਿਆ, ਠੇਕੇ ਬੰਦ ਪਏ, ਪ੍ਰਾਈਵੇਟ ਸਕੂਲ ਬੰਦ ਪਏ ਨੇ, ਪਰ ਇਹ ਸਲੂਨ ਵਾਲੇ ਬਦਮਾਸ਼ੀ ਕਰ ਰਹੇ ਨੇ। ਇਹ ਕਹਿ ਰਹੇ ਨੇ ਸਾਡੇ ਮਾਲਕ ਨੂੰ, ਮਾਲਕ ਨੇ ਕਿਹਾ ਦੁਕਾਨ ਨਹੀਂ ਬੰਦ ਕਰਨੀ। ਤੇ ਸ਼ਹਿਰ ਨਿਵਾਸੀਓ, ਹੱਥ ਜੋੜ ਕੇ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਕਿਸੇ ਨਾਲ ਗਰਮ ਨਹੀਂ ਹੋਣਾ ਆਪਾਂ। ਹੱਥ ਜੋੜ ਕੇ ਬੇਨਤੀ ਹੈ, ਜਦੋਂ ਤੁਹਾਡੇ ਸਮਾਜ ਤੇ ਗੱਲ ਆਈ ਹੈ, ਤੁਸੀਂ ਰੋਸ ਪ੍ਰਗਟ ਕਰਕੇ ਸੜਕਾਂ ਤੇ ਬੈਠੇ ਹੋ, ਘਰਾਂ 'ਚ ਬੈਠੇ ਹੋ, ਸਾਡੇ ਨਾਲ ਸੜਕਾਂ ਤੇ ਆ ਕੇ ਵਿਰੋਧ ਕਰ ਰਹੇ ਹੋ, ਪਰ ਇਹ ਦੁਕਾਨ ਚੇਤਾ ਕਰ ਲਓ, ਅੱਜ ਤੁਹਾਡੇ ਸਮਾਜ ਤੇ ਗੱਲ ਆਈ ਹੈ। ਇਹ ਸਲੂਨ ਵਾਲਾ ਕਹਿ ਰਿਹਾ ਮੈਂ ਦੁਕਾਨ ਬੰਦ ਨਹੀਂ ਕਰਨੀ। ਤੇ ਮੈਂ ਐਸਐਚਓ ਸਾਹਿਬ ਨੂੰ ਕਹਿਣਾ ਚਾਹੁੰਦਾ, ਡੀਐਸਪੀ ਸਾਹਿਬ ਨੂੰ, ਕਿ ਤੁਰੰਤ ਤੇਰੀ ਦੁਕਾਨ ਬੰਦ ਕਰਾਈ ਜਾਏ, ਨਹੀਂ ਤੇ ਬਾਅਦ ਵਿੱਚ ਇਹਨਾਂ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਇਹਨਾਂ ਦੀ ਆਪਣੀ ਹੋਏਗੀ। ਸਵੇਰ ਦਾ ਸਾਰਾ ਸ਼ਹਿਰ ਬੰਦ ਪਿਆ, ਧਾਰੀਵਾਲ ਬੰਦ ਪਿਆ। ਨਹੀਂ ਨਹੀਂ ਤੂੰ ਜਾ ਯਾਰ, ਤੇਰੇ ਨਾਲ ਸਾਡਾ ਕੋਈ ਗੱਲ ਨਹੀਂ, ਤੇਰੇ ਨਾਲ ਸਾਡੀ ਕੋਈ ਗੱਲ ਨਹੀਂ। ਸਾਰਾ ਸ਼ਹਿਰ ਬੰਦ ਪਿਆ, ਸਾਰਾ ਪ੍ਰਾਈਵੇਟ ਸਕੂਲ ਬੰਦ ਪਏ ਨੇ, ਪਰ ਸਲੂਨ ਵਾਲੇ ਪਤਾ ਨਹੀਂ ਮੈਨੂੰ ਕੀ ਸਮਝ ਨਹੀਂ ਆਈ, ਜਾਂ ਤਾਂ ਕਿਸੇ ਨੇ ਕਹਿ ਕੇ ਦੰਗਾ ਕਰਾਉਣਾ ਚਾਹੁੰਦੇ ਨੇ, ਕਿ ਸਾਡੀ ਦੁਕਾਨ ਦੀ ਤੋੜ ਫੋੜ ਕਰੋ ਤੇ ਆਪਾਂ ਦੰਗਾ ਕਰੀਏ। ਅਸੀਂ ਇਹ ਕੰਮ ਨਹੀਂ ਕਰਨਾ। ਪਰ ਮੈਂ ਬੇਨਤੀ ਕਰਨਾ ਚਾਹੁੰਦਾ ਇਹਦੇ ਮਾਲਕ ਨੂੰ ਕਿ ਦੁਬਾਰਾ ਪੰਜ ਵਜੇ ਤੱਕ ਸਲੂਨ ਖੋਲ੍ਹਿਆ ਨਾ ਜਾਵੇ। ਜੇ ਖੁੱਲਿਆ ਤਾਂ ਫਿਰ ਇਹ ਜ਼ਿੰਮੇਵਾਰ ਆਪ ਹੋਊਗਾ। ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਹਾਏ ਹਾਏ, ਹਾਏ ਹਾਏ ਹਾਏ।